ਗੁਰੂ ਸਵਾਰਿਓ, ਆਪ ਜੀ ਇਹ ਸਾਖੀ ਨੂੰ ਬੜੇ ਧਿਆਨ ਨਾਲ ਸਰਵਣ ਕਰਨਾ ਤੇ ਚੇਤੇ ਵਿੱਚ ਰੱਖਣਾ ਤੇ ਆਪਣੇ ਬੱਚਿਆਂ ਨੂੰ ਸੁਣਾ ਸਕੋ ਕਿ ਜਦੋਂ ਭਾਈ ਸਾਹਿਬ ਭਾਈ ਗੋਪਾਲਾ ਜੀ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੁੱਧ ਪਾਠ ਲਗ ਮਾਤਰ ਸੋਧ ਕਰਕੇ ਸੁਣਾ ਸਰਵਣ ਕਰਾ ਰਹੇ ਸੀ ਤੇ ਉਸ ਸਮੇਂ ਕਿਹੜੀ ਪੌੜੀ ਤੇ ਉਹਨਾਂ ਦਾ ਮਨ ਜਿਹੜਾ ਹੈ ਉਹ ਜਾ ਕੇ ਫੁਰਨਾ ਕਰਨ ਬੈਠਾ ਕਿ ਜੋ ਪੰਜਵਾਂ ਘੋੜਾ ਹੈ ਉਹ ਮਹਾਰਾਜ ਸਾਹਿਬ ਜੀ ਮੈਨੂੰ ਦੇ ਦੇਣ। ਅਤੇ ਘੋੜੇ ਦੇ ਨਾਲ ਸਤਿਗੁਰੂ ਸਾਹਿਬ ਜੀ ਨੇ ਹੋਰ ਕੀ ਕੀ ਬਖਸ਼ਿਸ਼ਾਂ ਭਾਈ ਗੋਪਾਲਾ ਜੀ ਨੂੰ ਦਿੱਤੀਆਂ, ਉਹ ਆਪ ਜੀ ਸਾਰੀ ਸਾਖੀ ਸੰਖੇਪ ਵਿੱਚ ਪਿਆਰ ਨਾਲ ਸਰਵਣ ਕਰੋ ਜੀ। ਪਰਲੋਕ ਦੇ ਰਾਜ ਭਾਗ ਜਿਹੜੇ ਆ ਗੁਪਤ, ਉਹ ਵੀ ਬਰਾਬਰ ਨਹੀਂ, ਤੇ ਕੀ ਦਈਏ ਫਿਰ ਗੁਰਤਾ ਗੱਦੀ ਦੇ ਦਈਏ। ਮਹਾਰਾਜ ਜੀ ਨੇ ਜਦੋਂ ਇਹ ਨਿਸ਼ਚਾ ਕਰ ਲਿਆ,
ਨਾਨਕ ਨਦਰੀ ਨਦਰ ਨਿਹਾਲ।
ਹੁਣ ਗੁਰਸਿੱਖ ਨੇ ਜਤ ਪਾਹਾਰਾ ਧੀਰਜ ਸੁਨਿਆਰ, ਇਹ ਪੌੜੀ ਪੜ੍ਹੀ, ਨਾਨਕ ਨਦਰੀ ਨਦਰ ਨਿਹਾਲ ਜਦੋਂ ਬਚਨ ਕਹੇ,
ਇਹ ਤੁਕ ਪਠੀ ਪ੍ਰੀਤ ਕੇ ਨਾਲ।
ਭਾਈ ਗੋਪਾਲਾ ਜੀ ਨੇ ਬੜੇ ਪਿਆਰ ਨਾਲ ਜਦੋਂ ਤੁਕ ਪੜ੍ਹੀ,
ਤਬ ਸਤਿਗੁਰ ਮਨ ਮੋਦ ਉਪਾਇਓ।
ਤਦੋਂ ਸਤਿਗੁਰੂ ਸਾਹਿਬ ਜੀ ਦੇ ਮਨ ਦੇ ਵਿੱਚ ਬਹੁਤਾ ਹੀ ਪਿਆਰ, ਬਹੁਤਾ ਜਿਹੜਾ ਹੈ ਉਸ ਗੁਰਸਿੱਖ ਦੇ ਪ੍ਰਤੀ ਪ੍ਰੇਮ ਪੈਦਾ ਹੋਇਆ।
ਜਾਨੂ ਉਠ ਬੇਹੇਤ ਉਠਾਇਓ।
ਤੇ ਮਹਾਰਾਜ ਸਾਹਿਬ ਜੀ ਹੁਣ ਆਪਣਾ ਸਰੀਰ, ਪਹਿਲਾਂ ਤੇ ਮਨ 'ਚ ਵਿਚਾਰ ਕੀਤੀ ਗੁਰਤਾ ਗੱਦੀ ਦੇ ਦੀ, ਹੁਣ ਪ੍ਰਸੰਨ ਹੋ ਕੇ ਮਹਾਰਾਜ ਨੇ ਗੁਰਤਾ ਗੱਦੀ ਦੇਣ ਵਾਸਤੇ ਆਪਣਾ ਜਦੋਂ ਗੋਡਾ ਤਾਂ ਚੁੱਕਿਆ ਹੈ,
ਤਿਲਕ ਦੇਨ ਕੋ ਚਾਹੇ ਹਿਰਦੈਸ।
ਹਿਰਦੇ ਹਿਰਦੇ ਦੇ ਵਿੱਚ ਇਹ ਵਿਚਾਰ ਕੀਤੀ ਨੂੰ ਗੁਰਤਾ ਗੱਦੀ ਦਾ ਤਿਲਕ ਆਪਣੇ ਹੱਥੀਂ ਦੇ ਦੇਣਾ ਹੈ।
ਸਿੱਖ ਨੇ ਕਰਿਓ ਮਨੋਰਥ ਤਬੈ।
ਤੇ ਜਦੋਂ ਮਹਾਰਾਜ ਨੇ ਇੱਧਰ ਆਪਣਾ ਸਰੂਪ, ਆਪਣਾ ਸਰੀਰ ਹਿਲਾਇਆ, ਉਧਰ ਗੁਰਸਿੱਖ ਦਾ ਮਨ ਹਿੱਲ ਗਿਆ, ਭਾਈ ਗੋਪਾਲਾ ਜੀ ਦੇ ਮਨ 'ਚ ਫੁਰਨਾ ਆ ਗਿਆ।
ਰਹਿਓ ਪੰਚਮੋ ਹੈ ਬੜ ਮੋਲ।
ਤੇ ਧਿਆਨ ਕਿੱਧਰ ਚਲ ਗਿਆ ਕਿ ਬੜਾ ਮੁੱਲ ਵਾਲਾ ਪੰਜਵਾਂ ਘੋੜਾ ਤਬੇਲੇ 'ਚ ਰਹਿ ਗਿਆ ਹੈ।
ਸੋ ਮੈਂ ਲਿਉ ਗੁਰੂ ਤੇ ਬੋਲ।
ਤੇ ਸਤਿਗੁਰਾਂ ਦੇ ਕੋਲੋਂ ਜੇ ਮਹਾਰਾਜ ਨੇ ਪੁੱਛਿਆ ਕੀ ਚਾਹੀਦਾ, ਤੇ ਬੇਨਤੀ ਕਰਾਂਗਾ ਮਹਾਰਾਜ ਘੋੜਾ ਦੇ ਦਿਓ। ਇਸ ਵਾਸਤੇ ਗੁਰਮੁਖੋ ਗੁਰਸਿੱਖੋ, ਜਿੰਨਾ ਅਭਿਆਸ ਹੁੰਦਾ ਹੈ ਬਾਣੀ ਦਾ, ਉਹ ਵੱਧ ਤੋਂ ਵੱਧ ਸਾਨੂੰ ਕਰਨਾ ਚਾਹੀਦਾ ਹੈ। ਮਹਾਰਾਜ ਜੀ ਪ੍ਰੇਮ ਨਾਲ ਉਹਨੂੰ ਕਹਿੰਦੇ, ਭਾਈ ਤੇਰੇ ਵੱਸ ਦੀ ਗੱਲ ਨਹੀਂ, ਇਹ ਜਿਹੜਾ ਤੇਰੇ ਮਨ 'ਚ ਫੁਰਨਾ ਹੋਇਆ ਨਾ, ਤੇਰੇ ਵੱਸ ਦੇ ਵਿੱਚ ਕੁਝ ਨਹੀਂ ਹੈ।
ਜਹਾਂ ਉਚਿਤ ਹੋਏ ਪਹੁੰਚੈ ਸੋਈ।
ਇਹ ਜਿੱਥੇ ਯੋਗ ਹੋਵੇਗਾ, ਜਿਸ ਨੂੰ ਗੁਰਤਾ ਗੱਦੀ ਸਾਡੇ ਤੋਂ ਬਾਅਦ ਪ੍ਰਾਪਤ ਹੋਣੀ ਹੈ, ਉੱਥੇ ਪਹੁੰਚੇਗੀ।
ਅਬ ਭੀ ਧੰਨ ਜਨਮ ਤੁਮ ਭਇਓ।
ਵੇਖੋ ਕਿੰਨੀ ਵਡਿਆਈ ਕੀਤੀ ਮਹਾਰਾਜ, ਕਹਿੰਦੇ ਹੁਣ ਵੀ ਤੇਰਾ ਜਨਮ ਧੰਤਾ ਯੋਗ ਹੋ ਗਿਆ, ਤੂੰ ਧੰਨ ਹੈ।
ਜਨਮ ਮਰਨ ਦੁਖ ਸਭ ਮਿਟ ਗਇਓ।
ਤੇਰਾ ਜੰਮਣ ਤੇ ਮਰਨ ਦਾ ਸਾਰਾ ਹੀ ਦੁੱਖ ਮਿਟ ਗਿਆ। ਗੱਜ ਕੇ ਬੁਲਾਓ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਕਰਿ ਮਨੋਰਥ ਜੋ ਅਬ ਜੈਸੇ।
ਹੁਣ ਜਿਸ ਤਰ੍ਹਾਂ ਤੂੰ ਮਨ ਦੇ ਵਿੱਚ ਮਨੋਰਥ ਕੀਤਾ ਹੈ, ਇੱਛਾ ਕੀਤੀ ਹੈ,
ਸੋ ਲੀਜਹੁ ਨਹਿ ਬਿਲਮਹੁ ਜੈਸੇ।
ਤੇ ਜਿਸ ਤਰ੍ਹਾਂ ਤੂੰ ਚਾਹੁੰਦਾ ਹੁਣੇ ਤੈਨੂੰ ਮਿਲ ਜਾਏਗਾ, ਕੋਈ ਦੇਰੀ ਨਹੀਂ ਹੈ।
ਕਹਿ ਕਰ ਸੋ ਘੋਰਾ ਮੰਗਵਾਇਓ।
ਮਹਾਰਾਜ ਜੀ ਨੇ ਕਹਿ ਕੇ ਛੇਤੀ ਦੇ ਨਾਲ ਉਹ ਘੋੜਾ ਮੰਗਵਾਇਆ ਹੈ,
ਸੁੰਦਰ ਜਿਸ ਪਰ ਜ਼ੀਨ ਸੁਹਾਇਓ।
ਜਿਸ ਦੇ ਉੱਤੇ ਸੋਹਣਾ ਸੁੰਦਰ ਜਿਹੜਾ ਹੈ ਉਹ ਜ਼ੀਨ ਜਿਹੜੀ ਕਾਠੀ ਹੈ ਸੋਭ ਰਹੀ ਹੈ।
ਸਵਾ ਲੱਖ ਕੀ ਕੀਮਤ ਜਾਹੀ।
ਇੱਕ ਲੱਖ ਦਾ ਘੋੜਾ ਕੱਲ ਕਿਹਾ ਸੀ ਨਾ ਸਾਧ ਸੰਗਤ ਜੀ, ਤੇ ਮਹਾਰਾਜ ਜੀ ਦੇ ਕਵੀ ਜੀ ਹੁਣ ਕਹਿੰਦੇ ਕਿ ਸਵਾ ਲੱਖ ਦੀ ਜਿਹਦੇ ਉੱਤੇ ਕਾਠੀ ਸੋਭ ਰਹੀ ਹੈ।
ਹੋਏ ਪ੍ਰਸੰਨ ਬਖਸ਼ਤ ਭੇ ਤਾਹੀ।
ਤੇ ਮਹਾਰਾਜ ਜੀ ਪ੍ਰਸੰਨ ਹੋ ਕਰਕੇ ਸਵਾ ਦੋ ਲੱਖ ਉਸ ਜ਼ਮਾਨੇ ਦਾ ਮਹਾਰਾਜ ਸਾਹਿਬ ਜੀ ਨੇ ਪ੍ਰਸੰਨ ਹੋ ਕਰਕੇ ਕੀਮਤ ਦੇ ਬਖਸ਼ੇ ਹਨ।
ਬਸਤਰ ਵਿਭੂਖਨ ਧਨ ਕੁਛ ਔਰ।
ਤੇ ਨਾਲ ਕੱਲਾ ਘੋੜਾ ਤੇ ਕਾਠੀ ਨਹੀਂ, ਕਵੀ ਜੀ ਕਹਿੰਦੇ ਨਾਲ ਕੱਪੜੇ ਦਿੱਤੇ ਸੋਹਣੇ, ਜਿਸ ਤਰ੍ਹਾਂ ਆਪਾਂ ਸਰੋਪਾਓ ਦਿੰਦੇ ਆ, ਨਾਲ ਕੱਪੜੇ ਦਿੱਤੇ ਆ, ਫਿਰ ਗਹਿਣੇ ਸੋਨੇ ਦੇ ਸੋਹਣੇ ਦਿੱਤੇ ਆ। ਤੇ ਮਹਾਰਾਜ ਨੇ ਧਨ ਸੋਨੇ ਦੀਆਂ ਮੋਹਰਾਂ ਜਿਹੜੀਆਂ ਉਸ ਸਮੇਂ ਹੁੰਦੀਆਂ ਸੀ ਚਾਂਦੀ ਦੀਆਂ, ਉਹ ਵੀ ਨਾਲ ਦਿੱਤੀਆਂ ਹਨ।
ਦੇਤ ਭਏ ਸੋਢੀ ਸਿਰ ਮੌਰ।
ਸੋਢੀਆਂ ਦੇ ਸ਼੍ਰੋਮਣੀ ਸਤਿਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਤੇ।
ਲਏ ਗੋਪਾਲੇ ਆਨੰਦ ਉਪਾਇਓ।
ਲੈ ਕਰਕੇ ਭਾਈ ਗੋਪਾਲਾ ਜੀ ਦੇ ਹਿਰਦੇ ਵਿੱਚ ਆਨੰਦ ਹੀ ਆਨੰਦ ਪੈਦਾ ਹੋ ਗਿਆ।
ਸ੍ਰੀ ਗੁਰ ਤੇ ਸੁਨ ਕਰ ਪਛਤਾਇਓ।
ਪਰ ਮਨ ਦੇ ਵਿੱਚ ਪਸ਼ਚਾਤਾਪ ਆਇਆ ਹੈ ਕਿ ਮਨਾ ਕਾਹਦੇ ਵਾਸਤੇ ਡੋਲਿਆ ਹਾਂ।
ਮਾਤਰਾ ਬਰਨ ਸੰਭਾਰਹਿ ਸਾਰੇ।
ਤੇ ਮਹਾਰਾਜ ਸਾਹਿਬ ਜੀ ਦੇ ਇਹ ਪਵਿੱਤਰ ਬਾਣੀ ਜੋ ਵੀ ਮਾਤਰਾ ਸਿਹਾਰੀ ਬਿਹਾਰੀ ਤੇ ਅੱਖਰਾਂ ਨੂੰ ਸੰਭਾਲੇਗਾ,
ਸ੍ਰੀ ਗੁਰਬਾਣੀ ਸਿੱਖ ਉਚਾਰੇ।
ਤੇ ਜੋ ਇਸ ਗੁਰਬਾਣੀ ਦਾ ਉਚਾਰਨ ਕਰੇਗਾ ਗੁਰਸਿੱਖ,
ਮਹਾ ਮਹਾਤਮ ਕਰ ਦਿਖਰਾਇਓ।
ਤੇ ਉਹਦਾ ਬਹੁਤ ਵੱਡਾ ਮਹਾਨ ਮਹਾਤਮ ਕਰਕੇ ਦਿਖਾਇਆ ਹੈ,
ਨਹਿ ਤ੍ਰਿਲੋਕ ਮੈਂ ਸਮ ਕੁਛ ਪਾਇਓ।
ਜਿਹਦੇ ਬਰਾਬਰ ਤ੍ਰਿਲੋਕੀ ਦੇ ਵਿੱਚ ਕੁਝ ਵੀ ਬਰਾਬਰ ਨਹੀਂ ਹੈ।
ਹਿਮ ਸਤਿਗੁਰ ਬਹੁ ਕਰੇ ਬਿਲਾਸਾ।
ਇਸ ਤਰ੍ਹਾਂ ਸਤਿਗੁਰਾਂ ਨੇ ਬੜੇ ਕੌਤਕ ਸ੍ਰੀ ਹਰਗੋਬਿੰਦਪੁਰ ਸਾਹਿਬ ਕੀਤੇ।